ਮੇਰਾ ਨਾਮ ਲਾਭ ਸਿੰਘ ਹੈ ਜੀ। ਮੇਰੇ ਬ੍ਰਦਰ ਜੋ ਰਾਤ ਸੁਸਾਈਡ ਕਰ ਗਏ, ਨਾਲ ਮੇਰੇ ਭਾਬੀ ਜੀ। ਸਾਡੇ ਇੱਥੇ ਗੁਆਂਢ ਦੇ ਹੀ ਮੁੰਡਾ ਤੰਗ ਪਰੇਸ਼ਾਨ ਕਰਦਾ ਸੀਗਾ, ਜਿਹਦਾ ਨਾਮ ਪ੍ਰੀਤ ਹੈ। ਔਰ ਮੇਰਾ ਬ੍ਰਦਰ ਮਰਨ ਤੋਂ ਪਹਿਲਾਂ ਕੰਧ 'ਤੇ ਸੁਸਾਈਡ ਨੋਟ ਵੀ ਲਿਖ ਕੇ ਗਿਆ ਔਰ ਦੋ ਕਾਗਜ਼, ਚਿੱਟੇ ਕਾਗਜ਼ ਸੀਗੇ, ਉਹਨਾਂ 'ਤੇ ਵੀ ਲਿਖਿਆ ਸੀ। ਅਸੀਂ ਉਸ ਤੋਂ ਪਹਿਲਾਂ ਵੀ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਪਰਿਵਾਰ ਨੂੰ ਵੀ ਸਮਝਾ ਕੇ ਆਏ ਸੀ ਵੀ ਇਹ ਕੰਮ ਆਪਣਾ ਗੁਆਂਢ ਹੈ, ਵੀ ਇਹ ਹੋਣਾ ਨਹੀਂ ਚਾਹੀਦਾ। ਔਰ ਜਿਹੜਾ ਮਤਲਬ ਇਹਨਾਂ ਨੇ ਬੱਚੇ ਨੂੰ ਸਮਝਾਉਣ ਦੀ ਬਜਾਏ ਖੁਦ ਆਪ ਵੀ ਇਹਦਾ ਸਾਥ ਦਿੱਤਾ ਔਰ ਕਹਿੰਦੇ ਵੀ ਜੇ ਸਾਡੇ ਬੇਟੇ ਨੂੰ ਕੁਛ ਹੋ ਗਿਆ ਤਾਂ ਮਤਲਬ ਤੁਸੀਂ ਜ਼ਿੰਮੇਵਾਰ ਹੋਵੋਗੇ। ਔਰ ਮੇਰੇ ਬ੍ਰਦਰ ਨੇ ਜੋ ਨੋਟ ਲਿਖਿਆ ਹੈ, ਉਹਦੇ 'ਤੇ ਇਹ ਮੰਗ ਕੀਤੀ ਹੈ ਵੀ ਮੈਂ ਮੇਰਾ ਛੋਟਾ ਬੇਟਾ ਪੰਦਰਾਂ ਸਾਲ ਦਾ, ਵੀ ਉਹਨੂੰ ਮਤਲਬ ਕਿ ਵੀ ਬਾਅਦ 'ਚ ਸਾਂਭਣ ਵਾਲਾ ਵੀ ਕੋਈ ਹੈ ਨਹੀਂ ਸੀ, ਅਤੇ ਜੋ ਵੀ ਇਹ 'ਤੇ ਬਣਦੀ ਕਾਰਵਾਈ ਹੈ ਉਹ ਮਤਲਬ ਹੋਣੀ ਚਾਹੀਦੀ ਹੈ। ਅਤੇ ਦੂਸਰੀ ਗੱਲ ਵੀ ਜਿਹੜੇ ਇਹ ਸਮਝਾਇਆ ਵਿਆ ਵੀ ਸੀਗਾ ਇਹਨਾਂ ਨੂੰ, ਸਮਝਾਉਣ ਦੇ ਬਾਵਜੂਦ ਵੀ ਇਹ ਕੰਮ ਕੀਤਾ ਹੈ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਜਿਹੜਾ ਹੈਗਾ ਸੁਸਾਈਡ ਨੋਟ ਦੇ ਵਿੱਚ ਕਿਹਨਾਂ ਦਾ ਨਾਮ ਲਿਖਿਆ, ਮੰਗ ਕੀ ਕੀਤੀ ਗਈ ਹੈਗੀ ਆ?
ਮੰਗ ਕੀਤੀ ਗਈ ਹੈ ਵੀ ਜਿਹੜਾ ਅ, ਪ੍ਰੀਤ ਮੁੰਡਾ, ਪੱਕਾ ਨਾਂ ਉਹਦਾ ਧਰਮਪ੍ਰੀਤ ਹੈ, ਔਰ ਉਹਨਾਂ ਦੇ ਮਾਪੇ ਹੈ, ਉਹਨਾਂ ਦੇ ਸਾਰਿਆਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਵਜ੍ਹਾ ਕੀ ਸੀਗੀ ਅਸਲ ਵਿੱਚ?
ਵਜ੍ਹਾ ਬਲੈਕਮੇਲ ਕਰਦਾ ਸੀਗਾ ਜੀ, ਮਤਲਬ ਕਿ ਵੀ ਭਰਜਾਈ ਨੂੰ ਕਹਿੰਦਾ ਸੀਗਾ ਸੰਬੰਧ ਬਣਾਉਣ ਲਈ, ਅਤੇ ਜੋ ਮੇਰਾ ਬ੍ਰਦਰ ਬਹੁਤ ਨਰਮ ਸੀਗਾ ਔਰ ਇਹ ਗੱਲਾਂ ਨਾ ਝੱਲ ਸਕਿਆ ਅਤੇ ਰਾਤੀ ਇਹ ਕੰਮ ਹੋ ਗਿਆ।
ਕਿਵੇਂ ਸੁਸਾਈਡ ਕਿਵੇਂ ਕੀਤਾ ਜੀ ਇਹਨਾਂ ਦਾ?
ਸੁਸਾਈਡ ਦਾ ਕੋਈ ਜ਼ਹਿਰੀਲੀ ਚੀਜ਼ ਖਾ ਲਈ।
ਪਿੱਛੇ ਪਰਿਵਾਰ ਵਿੱਚ ਕੌਣ ਰਹਿ ਗਿਆ ਜੀ ਹੁਣ?
ਪਰਿਵਾਰ 'ਚ ਬੇਟਾ ਜੀ ਉਹਨਾਂ ਦਾ ਪੰਦਰਾਂ ਸਾਲ ਦਾ, ਜਿਹੜਾ ਇਕੱਲਾ ਹੀ ਰਹਿ ਗਿਆ ਜੀ।
ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈਗੀ ਉਹਨਾਂ ਨੇ?
ਹਾਂਜੀ, ਵੀਡੀਓ ਪਾ ਕੇ ਰਾਤ ਮਤਲਬ ਕਿ ਵੀ ਉਸ ਤੋਂ ਬਾਅਦ ਹੀ ਸੁਸਾਈਡ ਕੀਤਾ ਹੈਗਾ, ਪਹਿਲਾਂ ਵੀਡੀਓ ਪਾਈਆਂ ਨਹੀਂ ਹੈ।